ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਲੁਧਿਆਣਾ ਦੇ ਲਾਡੋਵਾਲ ਪੇਪਰ ਮਿੱਲ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਦੱਸ ਦਈਏ ਕਿ ਮੌਕੇ ਤੇ ਪਹੁੰਚ ਕੇ ਅੱਗ ਬੁਝਾਊ ਦਸਤੇ ਨੇ ਅੱਗ ਤੇ ਕਾਬੂ ਪਾਇਆ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਫੈਕਟਰੀ ਮਾਲਕ ਜਤਿੰਦਰਪਾਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਦੋਂ ਇਹ ਸਾਰੀ ਘਟਨਾ ਵਾਪਰੀ, ਉਦੋਂ ਉਹ ਫੈਕਟਰੀ ਦੇ ਅੰਦਰ ਹੀ ਮੌਜੂਦ ਸੀ ਤੇ ਵਰਕਰ ਉਸ ਨੂੰ ਚਾਹ ਦੇਣ ਆਏ ਤੇ ਨਾਲ ਹੀ ਉਹਨਾਂ ਦੇ ਵੱਲੋਂ ਉਸ ਨੂੰ ਸੂਚਿਤ ਕੀਤਾ ਗਿਆ ਕਿ ਫੈਕਟਰੀ ਦੇ ਅੰਦਰ ਅੱਗ ਲੱਗ ਗਈ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਚੱਲ ਸਕਿਆ। ਉੱਥੇ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਵਿਅਕਤੀ ਫੈਕਟਰੀ ਦੇ ਅੰਦਰ ਮੌਜੂਦ ਸੀ, ਜੋ ਕਿ ਜੰਪ ਮਾਰ ਕੇ ਫੈਕਟਰੀ ਤੋਂ ਬਾਹਰ ਨਿਕਲਿਆ। ਉੱਥੇ ਹੀ ਫੈਕਟਰੀ ਮਾਲਕ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਇੱਕ ਕਰੋੜ ਰੁਪਏ ਦੇ ਕਰੀਬ ਨੁਕਸਾਨ ਹੋ ਗਿਆ। ਉੱਥੇ ਦੱਸ ਦਈਏ ਕਿ ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀਆਂ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ।
ਨਾ ਨਾ, ਮੈਂ ਇੱਥੇ ਹੀ ਸੀ, ਦਫ਼ਤਰ 'ਚ ਹੀ ਸੀ।
ਜੀ।
ਮੇਰੇ ਕੋਲ ਬੰਦਾ ਆਏ ਸੀ ਬਾਹਰੋਂ, ਉਹ ਨਿਕਲੇ ਨੇ ਤੇ ਬਸ ਮੈਨੂੰ, ਮੈਂ ਅੰਦਰ ਚਾਹ ਬਣਾਉਣ ਲੱਗਾ ਸੀ ਤੇ ਚਾਹ ਮੁੰਡੇ ਨੇ ਬਣਾਈ ਤੇ ਦੇਤੀ ਮੈਨੂੰ।
ਹੂੰ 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 ਹੂੰ
ਇੱਕ ਤਾਂ ਮੁੰਡਾ ਭੱਜਦਾ ਆਇਆ, ਕਹਿੰਦਾ ਜੀ ਉਹ ਅੱਗ ਲੱਗ ਗਈ, ਅੱਗ ਲੱਗ ਗਈ। ਤੇ ਮੈਂ ਕਿਹਾ ਤੂੰ ਇੱਧਰ ਭੱਜਿਆ, ਪਾਣੀ ਪਾ।
ਪਾਣੀ ਪਾ, ਹਾਂ।
ਉਹ ਕਹਿੰਦਾ ਪਾ ਰਿਹਾ ਮੁੰਡੇ, ਪੰਜ ਛੇ ਬੰਦੇ ਸਾਡੇ ਅੰਦਰ ਕੰਮ ਚੱਲ ਰਿਹਾ, ਸਾਰੀ ਮੇਨਟੇਨੈਂਸ ਚੱਲ ਰਹੀ ਸੀ।
ਹੂੰ ਜੀ।
ਤੇ ਉਹ ਭੱਜ ਕੇ ਸਾਰਿਆਂ ਨੇ ਗਏ ਪਾਣੀ ਲੈਣ, ਸਾਰਿਆਂ ਨੇ ਪਾਣੀ ਪੂਣੀ ਪਾਉਣਾ ਸ਼ੁਰੂ ਕਰਤਾ।
ਹੂੰ ਹੂੰ ਹੂੰ
ਹਨੇਰੀ ਇੰਨੀ ਤੇਜ਼ ਸੀ, ਪੰਜ ਮਿੰਟਾਂ 'ਚ ਪਤਾ ਨਹੀਂ ਹਵਾ ਹੀ ਲੈ ਗਈ ਅੱਗੇ ਤੇ ਅੱਗੇ ਅੱਗੇ।
ਹੂੰ ਹੂੰ
ਸਗੋਂ ਸਾਡਾ ਇੱਕ ਮੁੰਡਾ ਅੰਦਰ ਫਸ ਗਿਆ ਸੀ, ਉਹਨੂੰ ਮੈਂ ਕਿਹਾ ਨਿਕਲ ਬਾਹਰ, ਜੰਪ ਮਾਰ।
ਹੂੰ ਹੂੰ
ਉਹ ਫਿਰ ਜਿਹੜੀ ਪਰਾਲੀ ਦੇ ਨਹੀਂ ਸੀ ਲੱਗਿਆ, ਉਹਨੇ ਜੰਪ ਮਾਰ ਕੇ ਪਰਲੇ ਪਾਸੇ ਛ- ਛਾਲ ਮਾਰੀ, ਉਹ ਦੋ ਹਾਂ ਬਚ ਗਿਆ।
ਨਿਕਲਿਆ, ਠੀਕ ਹੈ। ਬਚਾਅ ਹੋ ਗਿਆ ਕੋਈ? ਜ਼ਖਮੀ ਤਾਂ ਨਹੀਂ ਹੋਇਆ ਕੋਈ?
ਉਹ ਸਾਰੀ ਬਾਂਹ ਉਹਦੀ ਛਿੱਲੀ ਗਈ ਵਿਚਾਰੇ ਦੀ, ਹਸਪੀਟਲ ਭੇਜਿਆ ਉਹਨੂੰ।
ਬਾਂਹ ਚਲ ਗਈ। ਹੂੰ ਹਸਪੀਟਲ ਭੇਜਿਆ। ਤੇ ਕਾ- ਕੀ ਭਾਈ ਕਾਹਦੀ ਫੈਕਟਰੀ ਹੈ, ਕੀ ਬਣਦਾ ਇੱਥੇ?
ਸਾਡੇ ਤੇ ਪੇਪਰ ਬਣਦਾ, ਲੇਕਿਨ ਕੁਦਰਤੀ ਰੱਬ ਵੱਲੋਂ ਅਸੀਂ ਮਹੀਨੇ ਤੋਂ ਨਾ ਉਹ ਸਾਰੀ ਮੇਨਟੇਨੈਂਸ ਕਰ ਰਹੇ, ਉਹ ਮੇਨਟੇਨੈਂਸ ਦੇ ਚੱਕਰ 'ਚ ਹੀ ਬਚ ਗਏ।
ਅੱਛਾ। ਹੂੰ ਹੂੰ ਕੰਮ ਬੰਦ ਸੀ? ਕੰਮ ਬੰਦ ਸੀ।
ਹਾਂ, ਪਲਾਂਟ ਬੰਦ ਸੀ।
ਹੂੰ ਤੇ ਆ ਕੀ ਪਰਾਲੀ ਹੈ?
ਮਿੰ
ਇਹ ਪਰਾਲੀ ਤੋਂ ਹੀ ਬਣਦਾ ਅੱਗੇ ਅ, ਜਿਹੜਾ ਬੋਇਲਰ ਚਲਾਉਂਦੇ ਨਾਲ।
ਨਹੀਂ, ਬੋਇਲਰ ਚਲਾਉਂਦੇ। ਅੱਜ ਕੱਲ੍ਹ ਸਰਕਾਰ ਨੇ ਬੰਦ ਕੀਤਾ, ਕੋਲਾ ਨਹੀਂ ਚਲਾ ਸਕਦੇ, ਨਾ ਫੱਕ ਚਲਾ ਸਕਦੇ ਹੋ, ਸੁਆਹ ਸੁੱਟਣ ਦੀ ਪ੍ਰੋਬਲਮ।
ਹੂੰ ਕੋਲ ਜੀ ਜੀ ਜੀ। ਹੂੰ ਹੂੰ ਤੇ ਕਿੰਨਾ ਕੁ ਨੁਕਸਾਨ ਦਾ ਭਾਜੀ ਲੱਗਦਾ ਹੈ ਕਿ ਕਿੰਨਾ ਕੁ ਨੁਕਸਾਨ ਦਾ ਖਦਸ਼ਾ ਹੈਗਾ?
ਇਹ ਪਰਾਲੀ ਵੈਸੇ ਬਾਜੀ ਕੋਈ ਕਹਿ ਨਹੀਂ ਜਾ ਸਕਦਾ, ਬਹੁਤ ਜ਼ਿਆਦਾ।
ਹੂੰ ਕਦੀ ਸੌ ਹੂੰ ਫਿਰ ਵੀ ਅੰਦਾਜ਼ਾ ਮਤਲਬ ਕਿੰਨੇ ਕੁ ਦਾ ਨੁਕਸਾਨ ਲਗਭਗ ਤੁਹਾਡਾ?
ਇਸ ਕਰਕੇ ਮੈਂ ਕੋਈ ਅਸੈਸ ਕਰਾਂ, it is better. ਹੈਗਾ ਸੌ ਰੁਪਏ ਤੋਂ ਥੱਲੇ ਹੈ।
ਹੂੰ ਤੇ ਕਿੱਦਾਂ ਲੱਗਦਾ ਵੀ ਜਿੱਦਾਂ ਦੂਜੀ ਫੈਕਟਰੀ 'ਚ ਵੀ ਤੁਹਾਡੇ ਕਹਿੰਦੇ ਅੱਗ ਲੱਗੀ ਹੋਈ ਉੱਧਰ ਵੀ?
ਉਹ ਪੰਦਰਾਂ ਸਾਲ ਪਹਿਲੇ ਲੱਗੀ ਸੀ ਇਹ।
ਅੱਛਾ, ਉੱਧਰ ਲੱਗੀ ਸੀ ਉਹ।
ਹਾਂ,
ਠੀਕ। ਸੌ ਦਾ ਕੀ ਮਤਲਬ, ਕਿੰਨਾ ਨੁਕਸਾਨ ਹੈ?
ਕਰੋੜ ਦੇ ਨੇੜੇ ਤੇੜੇ, ਮਤਲਬ ਸੌ ਮੀਨਸ ਕਰੋੜ
ਇੱਕ ਕਰੋੜ ਦਾ ਨੁਕਸਾਨ ਦਾ ਖਦਸ਼ਾ ਹੈਗਾ ਨੇੜੇ ਤੇੜੇ ਹੈਗਾ।
ਨੇੜੇ ਤੇੜੇ, ਕਿਉਂਕਿ ਹਾਲੇ ਪਤਾ ਨਹੀਂ ਨਾ, ਟਰਾਂਸਫਾਰਮਰ ਦੇ ਵਿੱਚ ਵੀ ਪਟਾਕਾ ਬੋਲਿਆ।
ਹੂੰ ਹੂੰ ਤੇ ਫਾਇਰ ਬ੍ਰਿਗੇਡ ਨੂੰ ਹੂੰ ਫਾਇਰ ਬ੍ਰਿਗੇਡ ਨੂੰ ਕਦੋਂ ਬੁਲਾਇਆ, ਕਦੋਂ ਆਏ?
ਆ ਗਈ ਸੀ ਅੱਧੇ ਘੰਟੇ 'ਚ, ਉਹੀ ਪਹਿਲੀ ਅੱਧੇ ਘੰਟੇ ਬਾਅਦ ਆ ਗਈ, ਦੂਜੀ ਪੌਣੇ ਪੌਣੇ ਘੰਟੇ ਬਾਅਦ ਆ ਗਈ ਸੀ।
ਅੱਧੇ ਘੰਟੇ ਚ ਆ ਗਏ ਸੀ।
ਕਿੰਨੀਆਂ ਕਿੰਨੀਆਂ ਗੱਡੀਆਂ ਆ ਚੁੱਕੀਆਂ ਨੇ?
ਚਾਰ ਤਿੰਨ ਤਾਂ ਲੱਗੀਆਂ ਮੇਰੇ ਖਿਆਲ।
ਹੂੰ
ਅੱਛਾ ਜੀ।
ਨਾਲੇ ਰੈਗੂਲਰ ਪਾਣੀ ਅਸੀਂ ਚਲਾ ਰੱਖਿਆ ਪੂਰਾ, ਨਾਲੋਂ ਨਾਲ ਕਿ ਦੋ ਘੰਟੇ ਤੋਂ ਚੱਲਦਾ ਪਿਆ ਡੀਜ਼ਲ ਟਰੱਕ।
ਔਰ ਨਾਲ ਚੱਲ ਰਿਹਾ ਲਗਾਤਾਰ। ਸੇਫਟੀ ਦੇ ਪ੍ਰਬੰਧ ਸੀਗੇ ਪਹਿਲੀ ਆਲਰੇਡੀ, ਜਿਹਦਾ ਪਾਈਪ ਟਿਊਬਵੈੱਲ ਤੁਹਾਡਾ ਹੈਗਾ ਸੀ?
ਹਾਂ ਹਾਂ, ਲੈ ਪਾਣੀ ਤਾਂ ਹੀ ਬਚਾਇਆ। ਉਹ ਤਾਂ ਇੱਕਦਮ ਬਿਜਲੀ ਟਰਾਂਸਫਾਰਮਰ 'ਚ ਗਈ ਨਾ, ਬਿਜਲੀ ਬੰਦ ਹੋ ਗਈ ਤੇ ਸਾਡੇ ਅੰਦਰ ਦਾ ਪਾਣੀ ਬੰਦ ਹੋ ਗਿਆ।
ਹੂੰ ਹੂੰ ਬਿਜਲੀ ਬੰਦ ਹੋ ਗਈ, ਹਾਂ। ਬੰਦ ਹੋ ਗਿਆ, ਹਾਂ।
ਹੁਣ ਅਸੀਂ ਬਾਹਰ ਟਿਊਬਵੈੱਲ ਜਿਹੜਾ ਲੱਗਾ, ਉੱਥੇ ਟਰੈਕਟਰ ਲਾ ਕੇ ਲੈ ਰਹੇ।
ਉੱਥੋਂ ਲੈ ਰਹੇ ਪਾਣੀ। ਹੂੰ ਠੀਕ।
ਮੇਰਾ ਨਾਮ ਰਾਜਨ ਸਿੰਘ ਹੈ।
ਅੱਛਾ, ਅ, ਕੀ ਹੋਇਆ ਇੱਥੇ ਤੇ ਅ, ਕਦੋਂ ਦੀ ਘਟਨਾ ਹੈਗੀ ਹੈ ਤੇ ਹੁਣ ਕੀ ਹਾਲਾਤ ਹੈ?
ਸਾਨੂੰ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਇਤਲਾਹ ਆਈ ਸੀਗੀ ਕਿ ਲਾਡੋਵਾਲ ਹੇਮਕੁੰਡ ਪੇਪਰ ਮਿਲ 'ਚ ਅੱਗ ਲੱਗ ਗਈ ਕਰਕੇ।
ਹੂੰ ਹੂੰ
ਅਸੀਂ ਗੱਡੀ ਲੈ ਕੇ ਆਏ ਹਾਂ। ਤਿੰਨ ਗੱਡੀਆਂ ਇਕੱਠੀਆਂ ਹੈੱਡਕੁਆਟਰ ਤੋਂ, ਦੋ ਗੱਡੀਆਂ ਹੈੱਡਕੁਆਟਰ ਦੀਆਂ, ਦੋਨੇ ਤਿੰਨੇ ਹੀ ਤਿੰਨੇ ਹੀ ਗੱਡੀਆਂ ਹੈੱਡਕੁਆਟਰ ਤੋਂ ਆਈਆਂ, ਦੋ ਵੱਡੀਆਂ ਇੱਕ ਛੋਟੀ।
ਹੂੰ ਜੀ ਹੂੰ
ਤੇ ਪਰਾਲੀ ਬਹੁਤ ਜ਼ਿਆਦਾ ਮਾਤਰਾ 'ਚ ਹੈਗੀ, ਢੇਰ ਦੇ ਢੇਰ ਲੱਗੇ ਹੋਏ ਆ, ਜਿਹਦੇ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ ਹੂੰ
ਤੇ ਇੱਕ ਤਾਂ ਹਵਾ ਕਰਕੇ ਫਿਰ ਜਿੰਨੀ ਬੁਝਾ ਰਹੇ ਉਨੀ ਹਵਾ ਨਾਲ ਫੇਰ ਧੁੱਕ ਜਾਂਦੀ ਹੈ।
ਖੁੱਲ੍ਹ ਜਾਂਦੀ ਹੈ। ਹੂੰ ਤੇ ਇਹ ਕੀ ਕ- ਕਿਹੜੀ ਮਿਲ ਹੈ, ਕੀ ਬਣਦਾ ਇੱਥੇ?
ਹਾਂਜੀ। ਹੇਮਕੁੰਡ ਗੱਤਾ ਪੇਪਰ ਮੈਂ ਲਿਖਾਇਆ ਸੀਗਾ, ਪਰ
ਹੂੰ ਹੂੰ ਪੇਪਰ ਮਿਲ ਹੈ।
ਹੇਮਕੁੰਡ ਗੱਤਾ। ਹਾਂ, ਪੇਪਰ।
ਤੇ ਕਿੰਨੀ ਗੱਡੀਆਂ ਹੁਣ ਤੱਕ ਲੱਗ ਚੁੱਕੀਆਂ ਪਾਣੀ ਦੀਆਂ?
ਗੱਡੀਆਂ ਦਾ ਇੱਦਾਂ ਜੀ, ਅ, ਇੱਧਰ ਬਾਹਰ ਟਿਊਬਵੈੱਲ ਲੱਗਾ, ਟਿਊਬਵੈੱਲ ਤੋਂ ਹੀ ਪਾਣੀ ਲੈ ਰਹੇ ਆ।
ਹੂੰ ਹੂੰ ਹੂੰ
ਮੇਰੇ ਖਿਆਲ 'ਚ ਅੱਠ ਦਸ ਗੱਡੀਆਂ ਤਾਂ ਲੱਗ ਗਈਆਂ ਨੇ।
ਗੱਡੀ ਪੈ ਚੁੱਕੀਆਂ ਨੇ।
ਹਾਂਜੀ।
ਤੇ ਕਦੋਂ ਦੀ ਅੱਗ ਲੱਗੀ ਹੈ ਤੇ ਹੁਣ ਕਿੱਦਾਂ ਦੇ ਹਾਲਾਤ ਹੈ, ਕਿੰਨਾ ਕੁ?
ਅੱਗ ਪਤਾ ਨਹੀਂ ਕਦੋਂ ਦੇ ਲੱਗੀ ਹੈ, ਸਾਨੂੰ ਬਾਰਾਂ ਵੱਜ ਕੇ ਚਾਲੀ ਮਿੰਟ 'ਤੇ ਫੋਨ ਆਇਆ ਸੀ।
ਹੂੰ ਤੇ ਹੁਣ ਕਿੰਨਾ ਕੁ ਕੰਟਰੋਲ ਹੈਗਾ ਇਸ ਟਾਈਮ?
ਕੰਟਰੋਲ ਦਾ ਅਜੇ ਕੁਛ ਵੀ ਨਹੀਂ ਹੋਇਆ ਜੀ, ਦਸ ਪਰਸੈਂਟ ਲਾ ਲਓ ਤੁਸੀਂ।
ਹੂੰ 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 ਤੇ ਕੋਈ ਨੁਕਸਾਨ ਵੀ, ਕੋਈ ਕੋਈ ਅ, ਬੰਦਾ ਤਾਂ ਨਹੀਂ ਜ਼ਖਮੀ ਹੋਇਆ ਕੋਈ ਕਿਸੇ?
ਨਹੀਂ, ਬੰਦਾ ਬੰਦਾ ਨਹੀਂ ਹੋਇਆ ਜੀ।
ਹੂੰ ਕੋਈ ਲਪੇਟ 'ਚ ਤਾਂ ਨਹੀਂ ਆਇਆ?
ਨਹੀਂ ਨਹੀਂ ਨਹੀਂ।
ਕਾਰਨ ਪਤਾ ਲੱਗਿਆ ਕੀ ਕਾਰਨ ਅੱਗ ਲੱਗਣ ਦਾ ਹਜੇ ਫਿਲਹਾਲ?
ਨਹੀਂ ਜੀ, ਨਹੀਂ ਲੱਗਾ।
ਨਹੀਂ ਪਤਾ ਲੱਗਿਆ। ਹੂੰ ਤੇ ਅ, ਉਹ ਕੀ ਕਹਿੰਦੇ ਆ, ਫੈਕਟਰੀ ਮਾਲਕ ਨਾਲ ਗੱਲਬਾਤ ਹੋਈ ਹੈ? ਕੋਈ ਪਤਾ ਲੱਗਿਆ ਵੀ ਕਾ ਕੀ ਹੈ, ਪਰਾਲੀ ਕਿਉਂ ਰੱਖੀ ਗਈ ਸੀ, ਕੀ ਬਣਨਾ ਸੀ, ਕੋਈ ਪਤਾ ਲੱਗਿਆ ਦਾ?
ਉਹ ਤਾਂ ਕਹਿੰਦੇ ਵੀ ਸਾਡਾ ਕੰਮ ਹੀ ਇਹੀ ਹੈ, ਗੱਤਾ ਬਣਦਾ ਇੱਥੇ।
ਅੱਛਾ, ਪਰਾਲੀ ਤੋਂ ਗੱਤਾ ਬਣਾਉਂਦੇ ਆ।
ਤੇ ਇਹ ਕਹਿੰਦੇ ਬੰਦ ਸੀਗੀ ਫੈਕਟਰੀ, ਬਾਕੀ ਰਿਪੇਅਰ ਰਿਪੂਰ ਦਾ ਕੰਮ ਚੱਲਦਾ ਸੀਗਾ, ਉਹਦਾ ਫੈਕਟਰੀ ਦਾ ਗੱਤੇ ਦਾ ਕੰਮ ਨਹੀਂ ਸੀਗਾ।
ਹੂੰ ਹੂੰ
ਤੇ ਇਹ ਪੁਰਾਣੀ ਪਈ ਹੋਈ ਹੈ ਟਰਾਲੀ, ਆਹ ਪਰਾਲੀ।
ਹੂੰ ਪਰਾਲੀ ਪੁਰਾਣੀ ਪਈ।
ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ on air.